ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਸਵੰਤ ਸਿੰਘ ਜੁਗਰਾਵਲਾ ਜੀ ਨੇ ਗਵਾਈ ਤੇ ਹੇਠ ਅਸੀਂ ਅੱਜ ਸੁਲਤਾਨਪੁਰ ਲੋਧੀ ਵਿਖੇ ਆਏ ਆ ਰੋਸ ਧਰਨੇ ਦੇ ਵਿੱਚ ਸ਼ਾਮਲ ਹੋਏ ਆ ਸਾਰੀ ਸੰਗਤ ਕਪੂਰਥਲੇ ਤੋਂ ਸੁਲਤਾਨਪੁਰ ਲੋਧੀ ਤੋਂ ਸਾਰੀਆਂ ਸੰਗਤਾਂ ਜੀ ਰੋਸ ਧਰਨੇ ਵਿੱਚ ਸ਼ਾਮਲ ਹੋਣ ਵਾਸਤੇ ਆਈਆਂ ਸੈਕੂ ਕਿਹਨੂ ਨਾਨਕ ਦੇ ਮਹਾਰਾਜ ਸਿੱਕੇ ਪਾਸ਼ਾ ਦੇ ਪ੍ਰਕਾਸ਼ ਯਾੜੇ ਤੋਂ ਲੈ ਕੇ ਅੱਜ ਤੱਕ ਲਗਾਤਾਰ ਗੋਦ ਗੋਦਰਾ ਪ੍ਰਬੰਧਕ ਕਮੇਟੀ ਗੋਦੋਮਣੀ ਅਕਾਲੀ ਦਲ ਦੇ ਸਾਰੇ ਇਹ ਵਰਕਸ਼ਾਪ ਸਹਿਬਾਨਾਂ ਵੱਲੋਂ ਲਗਾਤਾਰ ਹਰ ਰੋਜ਼ ਕਰਨਾ ਲਗਾਇਆ ਜਾਇਆ ਆ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਮੇਰੇ ਸਾਥੀਆਂ ਨੇ ਦੱਸਿਆ ਹੈ ਕਿ ਗੋਦੋਰਾ ਅਕਾਲ ਪੰਗਾ ਸਾਹਿਬ ਜੋ ਕਿ ਗੋਦੋਰਾ ਬੇਸ ਸਾਹਿਬ ਦੇ ਬਿਲਕੁਲ ਸਾਹਮਣੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਜਨਾਬ ਸਿੰਘ ਡੂਗਰਾਵਾਲਾ ਜੀ ਦੀ ਅਗਵਾਈ ਦੇ ਹੇਠ ਅਸੀਂ ਅੱਜ ਸੁਲਤਾਨਪੁਰ ਲੋਧੀ ਵਿਖੇ ਆਏ ਆ ਰੋਸ ਧਰਨੇ ਦੇ ਵਿੱਚ ਸ਼ਾਮਲ ਹੋਏ ਆ ਸਾਰੀ ਸੰਗਤ ਕਪੂਰਥਲੇ ਤੋਂ ਸੁਲਤਾਨਪੁਰ ਲੋਧੀ ਤੋਂ ਸਾਰੀਆਂ ਸੰਗਤਾਂ ਅਜ ਰੋਸ ਧਰਨੇ ਵਿੱਚ ਸ਼ਾਮਲ ਹੋਣ ਵਾਸਤੇ ਆਈਆਂ ਸਾਡੇ ਸਾਹਮਣੇ ਅਕਾਲ ਬੁੰਗਾ ਸਾਹਿਬ ਗੁਰਦੁਆਰਾ ਆਇਆ ਇਸ ਗੁਰਦੁਆਰਾ ਸਾਹਿਬ 'ਤੇ ਹਮਲਾ ਕੀਤਾ ਅਤੇ ਪੁਲਿਸ ਵੱਲੋਂ ਹਮਲਾ ਕਰਾਇਆ ਗਿਆ ਕਿਉਂਕਿ ਪੁਲਿਸ ਨੇ ਆ ਕੇ ਇੱਥੇ ਜਦੋਂ ਅੰਦਰ ਦਾਖਲ ਹੋਈ ਸਮੇਤ ਜੁੱਤੀਆਂ ਜੋੜੇ ਪਾ ਕੇ ਜਿੱਥੇ ਕਿ ਲੋਕ ਨਤਬਸਕ ਹੋਣ ਵਾਸਤੇ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਕਿ ਪ੍ਰੋਗਰਾਮ ਚੱਲ ਰਿਹਾ ਸੀਗਾ ਗੁਰੂ ਨਾਨਕ ਸਾਹਿਬ ਦਾ ਜਨਮ ਦਿਹਾੜਾ ਚੱਲ ਰਿਹਾ ਸੀ ਆਪਣੀ ਪੁਲਿਸ ਭੇਜ ਕੇ ਇੱਥੇ ਗੋਲੀਆਂ ਚਲਵਾਈਆਂ ਉਹ ਦਿਨ ਯਾਦ ਕਰਵਾਏ ਕਿ ਦਿੱਲੀ ਦੇ ਵਿੱਚ ਜਿੱਦਾਂ ਕਤਲੇਆਮ ਕਾਂਗਰਸ ਨੇ ਕਰਾਇਆ ਸੀ ਉਸੇ ਤਰ੍ਹਾਂ ਹੀ ਸਾਹਿਬ ਆਪਣੇ ਜਿਹੜੇ ਗੁਰੂ ਅਰਿਆ ਤੇ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ ਅੱਜ ਰੋਸ ਧਰਨੇ ਵਿੱਚ ਸ਼ਾਮਲ ਹੋਏ ਆ ਅਸੀਂ ਸਰਕਾਰ ਨੂੰ ਕਹਿੰਨੇ ਆ ਕਿ ਇਹ ਜਿਹੜਾ ਪਹਿਲਾਂ ਤਾਂ ਬਹੁਤ ਸਿਹਜਾਂ ਤੇ ਕੱਢ ਕੇ ਰੌਲਾ ਪਾਉਂਦਾ ਰਿਹਾ ਸੀਗਾ ਕਿ ਜਿਹੜਾ ਹੋਮ ਮਿਸਟਰ ਸੁਖਵੀਰ ਸਿੰਘ ਬਾਦਲ ਸੀਗਾ ਉਦੋਂ ਸਰਕਾਰ ਅਕਾਲੀ ਦਲ ਦੀ ਸੀਗੀ ਉੱਥੇ ਬਰਗਾੜੀ ਦਾ ਕਾਰਨ ਹੋਇਆ ਫਲਾੜਾ ਹੋਇਆ ਅੱਜ ਜੁੱਤਾ ਭਗਵੰਤ ਮਾਨ ਅੱਜ ਕਿਉਂ ਨਹੀਂ ਬਿਆਨ ਦਿੰਦਾ ਅੱਜ ਉਹਨੂੰ ਬਿਆਨ ਦੇਣਾ ਚਾਹੀਦਾ ਕਿ ਗੋਲੀ ਮੇਰੇ ਕਹਿਨ ਤੇ ਚੱਲੀ ਔਰ ਮੈਂ ਚਲਵਾਈ ਏ ਔਰ ਕਿਹੜੇ ਪ੍ਰਸ਼ਾਸਨ ਨੇ ਚਲਵਾਈ ਏ ਉਹ ਅੱਜ ਉਹਨੂੰ ਸਾਹਮਣੇ ਆ ਕੇ ਇਸ ਗੱਲ ਦੱਸਣ ਦੇ ਕਹਿੰਦੇ ਨੇ ਸੰਗਤਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ ਕਿ ਜਦੋਂ ਵੀ ਕੋਈ ਕਾਰਵਾਈ ਹੁੰਦੀ ਹੈ ਕਈ ਗੁਰਦੁਆਰਾ ਸਾਹਿਬ ਕਿਹੇ ਜਾ ਕੇ ਜਦੋਂ ਕੋਈ ਪੜ ਜਾਂਦਾ ਅੰਦਰ ਬੇਅਦਬੀ ਕਰਨ ਵਾਸਤੇ ਤੇ ਉਹਨੂੰ ਮੱਧ ਪਾਕਾ ਕਹਿ ਦਿੰਦੇ ਜੀ ਇਹ ਬਹੁਤ ਦੇ ਬੱਦ ਕੋ ਦੇ ਹੁੰਦਾ ਜੀ ਇਹ ਫਲਾਣਾ ਜੀ ਇਹ ਸਰਕਾਰਾ ਪਰਦੇ ਪਾਉਂਦੀਆਂ ਇਸੇ ਤਰ੍ਹਾਂ ਹਰਮੰਦਰ ਸਾਹਿਬ ਵੀ ਕੀ ਕਹਾਇਆ ਇਹ ਸਰਕਾਰਾਂ ਪਰਦੇ ਪਾਉਂਦੀਆਂ ਨੇ ਅੱਜ ਇਹਨਾਂ ਨੂੰ ਦੱਸਣਾ ਚਾਹੀਦਾ ਸਰਕਾਰ ਨੂੰ ਆ ਕੇ ਕਿ ਇਹ ਜਿਹੜੀ ਗੋਲੀ ਚਲਾਈ ਏ ਇਹ ਕਿਨੇ ਚਲਾਈ ਏ ਬਗਵਾਤਮਨ ਨੇ ਚਲਾਈ ਕਿ ਸਰਕਾਰ ਨੇ ਚਲਾਈ ਏ ਸੋ ਸਾਰੀ ਸੰਗਤ ਵਿੱਚ ਪੂਰੇ ਜਿੰਨੀ ਸਿੱਖ ਸੰਗਤਾਂ ਵਿੱਚ ਬਹੁਤ ਵੱਡਾ ਰੋਸ ਹੈ ਸੋ ਸਾਰੀ ਸੰਗਤ ਅੱਜ ਰੋਸ ਵਜੋਂ ਅੱਜ ਧਰਨੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜਥੇਦਾਰ ਜਨੈਲ ਸਿੰਘ ਡੋਗਰਾਵਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਅਤੇ ਪਾਛਾ ਦੇ ਪ੍ਰਕਾਸ਼ ਦਿਹਾੜੇ ਤੋਂ ਲੈ ਕੇ ਅੱਜ ਤੱਕ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਵਰਕਰ ਸਹਿਬਾਨਾਂ ਵੱਲੋਂ ਲਗਾਤਾਰ ਹਰ ਰੋਜ਼ ਤਰਨਾ ਲਗਾਇਆ ਜਾ ਰਿਹਾ ਹੈ ਆਪ ਜੀ ਨੂੰ ਪਤਾ ਹੈ ਕਿ ਸਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਇਸ ਪੁੱਤਰ ਤਰੀਕ ਤੇ ਹਰ ਸਾਲ ਸੰਗਤਾਂ ਬੜੇ ਸ਼ਰਧਾ ਤੇ ਭਾਵਨਾ ਨਾਲ ਦੇਸ਼ਾਂ ਤੇ ਵਿਦੇਸ਼ਾਂ 'ਚੋਂ ਆਗ ਬਣਾਉਂਦੀਆਂ। ਔਰ ਇੱਥੇ ਹੀ ਦੋ ਨਿਆਂਇੰਕ ਸਿੰਘ ਜਿੱਥੇ ਬੰਦੀਆਂ ਦਾ ਆਪਸੀ ਟਕਰਾਅ ਹੋ ਗਿਆ। 21 ਤਰੀਕ ਨੂੰ ਇੱਥੇ ਇੱਕ ਨਿਆਂਇੰਕ ਸਿੰਘ ਜਿੱਥੇ ਬੰਦੀ ਨੇ ਆ ਕੇ ਬੈਠ ਗਿਆ ਔਰ ਦੂਸਰੀ ਜਿੱਥੇ ਬੰਦੀ ਨੇ ਸਰਕਾਰ ਦੀ ਵੱਤ ਲੈ ਕੇ ਔਰ ਲਗਾਤਾਰ ਇੱਥੇ 21 ਤਰੀਕ ਨੂੰ ਉਹਨਾਂ ਨੇ ਆ ਕੇ ਵਾਈ ਤਰੀਕ ਨੂੰ ਸ੍ਰੀ ਖਣਪੜ ਸਾਹਿਬ ਦੇ ਜਾਪ ਆਰੰਭ ਕਰਵਾ ਦਿੱਤੇ। ਔਰ ਮੈਂ ਸਮਝਦਾ ਹਾਂ ਕਿ ਵਾਏ 22 ਤੇ 23 24 ਨੂੰ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜੇ ਪਾਠ ਸੀ ਉਹ ਸੰਪੂਰਨ ਹੋਣੇ ਸੀ। ਪਰ ਮੌਕੇ ਦੀ ਹਕੂਮਤ ਨੇ ਨਾ ਤੇ ਸ੍ਰੀ ਖਣਪੜ ਸਾਹਿਬ ਦਾ ਖਿਆਲ ਰੱਖਿਆ ਔਰ ਨਾ ਹੀ ਸਾਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜੇ ਦਾ ਖਿਆਲ ਰੱਖਿਆ। ਉਹਨਾਂ ਨੇ ਇੱਕ ਧੜੇ ਦੇ ਕਹਿਣ ਤੇ ਮੈਂ ਸਮਝਦਾ ਇਹ ਬੜਾ ਜਿੱਦਾਂ ਕਿ ਦੇ ਹਿੰਦੁਸਤਾਨ ਤੇ ਪਾਕਿਸਤਾਨ ਦੀ ਜੰਗ ਹੁੰਦੀ ਹੈ ਆ ਕੇ ਇਸ ਗੁਰਦੁਆਰਾ ਆਕਾਲ ਬੂੰਗਾ ਜੋ ਸਾਹਮਣੇ ਦਿਖਾਈ ਦੇ ਰਿਹਾ ਹੈ ਇਹਦੇ ਵਿੱਚ ਪੁਲਿਸ ਵੱਡੀ ਗਿਣਤੀ ਵਿੱਚ ਤੜਕੇ 4 ਵਜੇ ਸ਼ਾਮਲ ਹੋ ਗਈ ਔਰ ਅੰਦਰ ਜਾ ਕੇ ਜਿੱਥੇ ਨਿਹੰਗ ਸਿੰਘਾਂ ਨੂੰ 23 ਤਰੀਕ ਨੂੰ ਜਿੱਥੇ ਨਿਹੰਗ ਸਿੰਘਾਂ ਨੂੰ ਬੰਦੀ ਬਣਾਇਆ ਉੱਥੇ ਗੋਲੀਆਂ ਚਲਾਈਆਂ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਗੋਲੀਆਂ ਦੀ ਬਾਸ਼ਰ ਚੱਲੀ ਜਿਹਦੇ ਵਿੱਚ ਇੱਕ ਪੁਲਿਸ ਦਾ ਜਵਾਨ ਮਾਰਿਆ ਗਿਆ ਔਰ ਮੈਂ ਸਮਝਦਾ ਆ ਕਿ ਇਹ ਸਰਕਾਰ ਇਹ ਧੜੇ ਬੰਦੀ ਜਾ ਕੇ ਇਹ ਕੰਮ ਨਾ ਕਰਦੀ ਤੇ 23 ਤਰੀਕ ਤੋਂ ਬਾਅਦ 24 ਤੇ 25 ਤੇ 26 27 ਤਰੀਕ ਨੂੰ ਸਾਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਯ ਝੜਾ ਸਪੂਰ ਹੋਇਦਾ ਇਹ ਇਥੋਂ ਦੀ ਹਕੂਮਤ ਜ਼ਿਲ੍ਹੇ ਦਾ ਪ੍ਰਸ਼ਾਸਨ ਇਸ ਤੇ ਖਿਆਲ ਰੱਖਦਾ ਕਿ ਇਹ ਸਾਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਪੁੱਤਰ ਝੜਾ ਹੈ ਇਹ 27 ਤੋਂ ਬਾਅਦ ਦੋਨਾਂ ਧੜਿਆਂ ਨੂੰ ਨਿਆਂ ਸਿੰਘ ਜਥੇਬੰਦੀਆਂ ਨੂੰ ਕਿਉਂਕਿ ਆਪਸੀ ਵਿੱਚ ਕਲੇਸ਼ ਸੀ ਉਹਨਾਂ ਦਾ ਇਹਨਾਂ ਦੋਨਾਂ ਧੜਿਆਂ ਨੂੰ ਬੁਲਾ ਲੈਂਦੇ ਔਰ ਬੁਲਾ ਕੇ ਦੋਨਾਂ ਧੜਿਆਂ ਦੇ ਕਾਗਜ਼ਾਤ ਦੇਖਦੇ ਔਰ ਜਿਹੜੇ ਧੜੇ ਦੇ ਕਾਜ ਨਕੀਬ ਹੁੰਦੇ ਉਹ ਧੜੇ ਨੂੰ ਇਸ ਗੁਰੂ ਕਾ ਦੀ ਸੇਵਾ ਸੌਂਪ ਦਿੰਦੇ ਪਰ ਇਸ ਮੌਜੂਦਾ ਸਰਕਾਰ ਨੇ ਭਗਵੰਤ ਮਾਨ ਦੀ ਸਰਕਾਰ ਨੇ ਭਗਵੰਤ ਮਾਨ ਦੇ ਇਸ਼ਾਰੇ ਤੇ ਅਸੀਂ ਲਗਾਤਾਰ ਕਿੰਨੇ ਦਿਨ ਵੀ ਧਰਨਾ ਦੇ ਰਹੇ ਹਾਂ ਅਸੀਂ ਇੱਕੋ ਹੀ ਸਵਾਲ ਪੁੱਛਦੇ ਹਾਂ ਕਿ ਸਾਨੂੰ ਇੱਕ ਗੱਲ ਦੱਸੀ ਜਾਵੇ ਇਸ ਗੋਲੀ ਚਲਾਉਣ ਦਾ ਆਰਡਰ ਕਿਹਦੇ ਵੱਲੋਂ ਹੋਇਆ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਦਿੱਤਾ ਜ਼ਿਲ੍ਹੇ ਦੇ ਐਸਐਲਪੀ ਨੇ ਦਿੱਤਾ ਜ਼ਿਲ੍ਹੇ ਦੇ ਕਿਸੇ ਹਾਲਾ ਹੁਰਬਤ ਨੇ ਦਿੱਤਾ ਜਾਂ ਪੰਜਾਬ ਦੀ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਾਰ ਭਗਵੰਤ ਸਿੰਘ ਮਾਨ ਨੇ ਦਿੱਤਾ ਕਿਉਂਕਿ ਹੋਮ ਮਿਨਿਸਟਰੀ ਉਹਦੇ ਕੋਲ ਆ ਤੇ ਮੁੱਖ ਮੰਤਰੀ ਪੰਜਾਬ ਦੇ ਉਹ ਹੀ ਆ ਅਸੀਂ ਸਮਝਦੇ ਹਾਂ ਕਿ ਇਹ ਜੋ ਗੋਲੀ ਚਲਾਉਣ ਦਾ ਉਕਮ ਕੀਤਾ ਉਹ ਭਗਵੰਤ ਸਿੰਘ ਮਾਨ ਨੇ ਕੀਤਾ ਜਿਹਦੇ ਨਾਲ ਪੰਜਾਬ ਦੇ ਵਿੱਚ ਔਰ ਸਾਜ਼ ਕਰਕੇ ਇਸ ਪੁੱਤਰ ਸਾਡੇ ਦੇ ਦਹਿਸ਼ਤ ਦਾ ਮਾਹੌਲ ਬਣਿਆ ਔਰ ਸੰਗਤਾਂ ਨੇ ਲਗਾਤਾਰ ਜਿੱਥੇ ਗੁਰੂ ਘਰ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਸੀ ਉਥੇ ਆ ਕੇ ਸੰਗਤਾਂ ਡਰਨ ਲੱਗ ਪਈਆਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਧਾਨ ਸਾਹਿਬ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਬਕੀਰ ਸਿੰਘ ਬਾਦਲ ਨੇ ਸੰਗਤਾਂ ਨੂੰ ਅਪੀਲਾਂ ਕੀਤੀਆਂ ਕਿ ਆਓ ਅਣਕੇ ਗੁਰੂ ਘਰ ਦੀਆਂ ਖੁਸ਼ੀਆਂ ਨਾ ਤਮਾਸੋ ਕੇ ਪ੍ਰਾਪਤ ਕਰੋ ਪਰ ਐਸੀ ਦਸਤ ਦਾ ਮਾਹੌਲ ਸੀ ਅਸੀਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਕਿ ਜਦੋਂ ਤੁਸੀਂ ਆ ਕੇ ਪੁਲਿਸ ਨੇ ਅੰਦਰ ਪੈਰਾ ਕੀਤਾ ਵਾ ਤੁਸੀਂ ਇਹ ਐਲਾਨ ਕੀਤਾ ਸੀ ਕਿ ਜਿੰਨੇ ਵੀ ਅੰਦਰ ਨਿਹੰਗ ਸਿੰਘ ਜੱਦੇ ਬੰਦੀਆਂ ਬੈਠੀਆਂ ਨੂੰ ਸਪੀਕਰ ਰਹੀਂ ਜਾਂ ਹੋਰ ਕਿਸੇ ਰਹੀਂ ਆਵਾਜ਼ ਮਾਰੀ ਹੋਵੇ ਕਿ ਸਾਰੇ ਨਿਹੰਗ ਸਿੰਘ ਜੱਦੇ ਬੰਦੀਆਂ ਬਾਹਰ ਆ ਜਾਓ ਨਹੀਂ ਤੇ ਸਰਕਾਰ ਦੀਆਂ ਗੋਲੀਆਂ ਖਾਣ ਲਈ ਤਿਆਰ ਹੋ ਜਾਓ ਮਾਸੰਬਲਾ ਉਹਦੇ ਵਿੱਚ ਬਹੁਤ ਸਾਰੇ ਨਿਹੰਗ ਚਖਮੀ ਹੋਏ ਔਰ 17 18 ਦੇ ਕਰੀਬ ਚਖਮੀ ਅੱਜ ਗ੍ਰਿਫਟਾਰ ਕਰਕੇ ਇਹਨਾਂ ਨੇ ਜੇਲਾ ਵਿੱਚ ਠੁਠੇ ਹੋਇਆ ਇਹ ਸਰਕਾਰ ਨੇ ਹਮੇਸ਼ਾ ਹੀ ਇੱਥੇ ਗੁਰੂਕਰਨ ਦੇ ਕਰਨ ਦਾ ਇੱਕ ਤਿਆ ਕੀਤਾ ਹੋਇਆ ਹੈ ਔਰ ਜਿਹਦੇ ਰੋਸ ਹੋਜੋ ਫੂਸਲੇ ਦੇ ਜ਼ਿਲ੍ਹੇ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਸਾਰੇ ਹੀ ਹਾਜ਼ਰ ਨੇ ਮੇ제 ਨਾਲ ਲਮਾ ਬੜਾ ਸਮਾਂ ਲੱਗੇਗਾ ਤੇ ਸਾਰੇ ਲੀਡਰਾਂ ਨੇ ਫੈਸਲਾ ਕੀਤਾ ਹੈ ਏ ਅਸੀਂ ਸਿਰਫ ਤੇ ਸਿਰਫ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹਰਿ ਗੋਦਰਾ ਸ੍ਰੀ ਬੇਰ ਸਾਹਿਬ ਅੰਦਰ ਅਰਦਾਸ ਬੇਰੀ ਕਰਕੇ ਅਸੀਂ ਇਸ ਧਰਨੇ ਤੇ ਰੋਸ ਪਿਆਰਾ ਕਰਨ ਲਈ ਬੈਠੇ ਆਂ ਔਰ ਸਾਡੇ ਪਾਠੀ ਸਿੱਖ ਨੇ ਅਸੀਂ ਜਪਜੀ ਸਾਹਿਬ ਦੇ ਜਾਪ ਕੀਤੇ ਨੇ ਵਾਹਿਗੁਰੂ ਨੇ ਜਾਪ ਕੀਤੇ ਨੇ ਸਾਡਾ ਕੋਈ ਇਸ ਸਰਕਾਰ ਦੇ ਵਿਕੇ ਇੱਕੋ ਵਿਰੋਧ ਹੈ ਕਿ ਸਾਨੂੰ ਦੱਸਿਆ ਜਾਵੇ ਕਿ ਗੋਲੀ ਚਲਾਉਣ ਦੇ ਆਰਡਰ ਕਿਹਨੇ ਕੀਤੇ ਕਿਉਂ ਕੀਤੇ ਔਰ ਅੱਜ ਤੱਕ ਤੁਸੀਂ ਦੇਖ ਰਹੇ ਹੋ ਕਿ ਅਕਾਲ ਪੰਗਾ ਗੁਰਦੁਆਰੇ ਦੇ ਸਾਹਮਣੇ ਜਿੱਥੇ ਫਾਇਰ ਬ੍ਰਿਗੇਡ ਦੀ ਵੱਡੀ ਕਟੜੀ ਲਾਈ ਹੋਈ ਹੈ ਅੰਦਰ ਸਾਰਾ ਪੁਲਿਸ ਨਾ ਭਰਿਆ ਹੋਇਆ ਹੈ ਇਹ ਗੁਰੂ ਘਰਾਂ ਦੀ ਮਰਿਆਦਾ ਹੈ ਇਹ ਗੁਰੂ ਘਰਿਆਣਾ ਦੀ ਇਹ ਜੋ ਨਿਯਮ ਨੇ ਔਰ ਜਿਸ ਤਰ੍ਹਾਂ ਮੈਂ ਸਮਝਦਾ ਕਿ 23 ਤਰੀਕ ਨੂੰ ਇੱਥੇ ਪੁਲਿਸ ਫੌਜਾਂ 4 ਵਜੇ ਤੜਕੇ ਆਗੇ ਘੇਰਾ ਪਾ ਲਿਆ ਔਰ ਉਸ ਦਿਨ ਸ੍ਰੀ ਅਖੰਡ ਪਾਤਸ਼ਾਹ ਦੇ ਪਾਠ ਚੱਲ ਰਹੇ ਸਨ ਔਰ ਜੁੱਤੀਆਂ ਪਾ ਕੇ ਜੋੜੇ ਪਾ ਕੇ ਇਹ ਪੁਲਿਸ ਅੰਦਰ ਦਾਖਲ ਹੋਈ ਔਰ ਖੰਡ ਪਰ ਸਾਹ ਨੂੰ ਖੰਡਨ ਕਰਨ ਦਾ ਜਦਨ ਕੀਤਾ ਪਰ ਸਾਹਮਣੇ ਰੋਮਣੀ ਗੁਰਦੁਆਰਾ ਪ੍ਰਬੰਧਕ ਵਿੱਚ ਸਾਡੇ ਮੈਨੇਜਰ ਸਾਹਿਬ ਨੇ ਸਾਡੇ ਗ੍ਰੰਥੀ ਸਿੰਘਾਂ ਨੂੰ ਭੇਜਿਆ ਜਾ ਕੇ ਲਗਾਤਾਰ ਉਥੇ ਪਾਠ ਕਰਦਾ ਰਹੇ ਤਾਂ ਕਿ ਗੁਰੂ ਸਾਹਿਬ ਦਾ અપਮਾਨ ਨਾ ਹੋਵੇ ਕਿ ਇਹ ਖੰਡ ਪਰ ਸਾਹ ਖੰਡ ਨਾ ਹੋ ਜਾਣਾ ਤੋਂ ਅਸੀਂ ਸਾਰਾ ਇਲਾਕਾ ਪੂਰਾ ਪੰਜਾਬ ਇਥੇ ਲਗਾਤਾਰ ਧੰਨੇ ਦੇ ਰਿਹਾ ਹੈ ਔਰ ਮੈਂ ਸਮਝਦਾ ਹਾਂ ਕਿ ਇਹ ਸਰਕਾਰ ਨੂੰ ਨਿਆਹ ਦੇਣਾ ਚਾਹੀਦਾ ਹੈ ਇਹ ਗੁਰੂ ਘਰਾਂ ਦੇ ਜੋ ਕਬਜ਼ੇ ਕੀਤੇ ਹੋਏ ਨੇ ਇਹਨੂੰ ਤੁਰੰਤ ਹਟਾਉਣਾ ਚਾਹੀਦਾ ਹੈ ਔਰ ਮੈਂ ਵੀ ਸਮਝਾ ਕਿ ਇੱਥੇ ਬਸ ਨਹੀਂ ਜੇ ਮੈਂ ਕਪੂਰਥਲੇ ਦੀ ਵੀ ਗੱਲ ਕਰਨੀ ਚਾਹਨਾ ਗੁਰਦੁਆਰਾ ਸ਼੍ਰੀ ਬਾਵਿਆਂ ਜਿਹੜਾ ਤਕਰੀਬਨ 100 ਸਾਲ ਪੁਰਾਣਾ ਗੁਰਦੁਆਰਾ ਹੈ ਉਸ ਤਰ੍ਹਾਂ ਭਰਿਆ ਹੋਇਆ ਹੈ ਇਹ ਗੁਰੂ ਘਰਾਂ ਦੀ ਮਰਿਆਦਾ ਹੈ ਇਹ ਗੁਰੂ ਘਰਿਆਣਾ ਦੀ ਇਹ ਜੋ ਨਿਯਮ ਨੇ ਔਰ ਜਿਸ ਤਰ੍ਹਾਂ ਮੈਂ ਸਮਝਾ ਕਿ 23 ਤਰੀਕ ਨੂੰ ਇੱਥੇ ਪੁਲਿਸ ਫੌਜਾਂ 4 ਵਜੇ ਤੜਕੇ ਆਗੇ ਘੇਰਾ ਪਾ ਲਿਆ ਔਰ ਉਸ ਦਿਨ ਜੀ ਅਖੰਡ ਪਤ ਸਾਹਿਬ ਦੇ ਪਾਠ ਚੱਲ ਰਹੇ ਸਨ ਔਰ ਜੁੱਤੀਆਂ ਪਾ ਕੇ ਜੋੜੇ ਪਾ ਕੇ ਇਹ ਪੁਲਿਸ ਅੰਦਰ ਦਾਖਲ ਹੋਈ ਔਰ ਖੰਡ ਪਰ ਸਾ ਉਹਨੂੰ ਖੰਡਨ ਕਰਨ ਦਾ ਜਦਨ ਕੀਤਾ ਪਰ ਸਾਹਮਣੇ ਰੋਮਣੀ ਗੁਰਦੁਆਰਾ ਪ੍ਰਬੰਧਕ ਵਿੱਚ ਸਾਡੇ ਮੈਨੇਜਰ ਸਾਹਿਬ ਨੇ ਸਾਡੇ ਗਰੰਥੀ ਸਿੰਘਾਂ ਨੂੰ ਭੇਜਿਆ ਜਾ ਕੇ ਲਗਾਤਾਰ ਉਥੇ ਪਾਠ ਕਰਦਾ ਰਹੇ ਤਾਂ ਕਿ ਗੁਰੂ ਸਾਹਿਬ ਦਾ અપਮਾਨ ਨਾ ਹੋਵੇ ਜੀ ਅਖੰਡ ਪਤ ਸਾਹਿਬ ਖੰਡਨ ਨਾ ਹੋ ਜਾਵੇ ਤੋ ਅਸੀਂ ਸਾਰਾ ਇਲਾਕਾ ਪੂਰਾ ਪੰਜਾਬ ਇੱਥੇ ਲਗਾਤਾਰ ਧੰਨੇ ਦੇ ਰਿਹਾ ਹੈ ਔਰ ਮੈਂ ਸਮਝਦਾ ਹਾਂ ਕਿ ਇਹ ਸਰਕਾਰ ਨੂੰ ਨਿਆਂ ਦੇਣਾ ਚਾਹੀਦਾ ਹੈ ਇਹ ਗੁਰੂ ਘਰਾਂ ਦੇ ਜੋ ਕਬਜ਼ੇ ਕੀਤੇ ਹੋਏ ਨੇ ਇਹਨੂੰ ਤੁਰੰਤ ਹਟਾਉਣਾ ਚਾਹੀਦਾ ਹੈ ਔਰ ਮੈਂ ਵੀ ਸਮਝਦਾ ਕਿ ਇਹ ਸੇ ਬਸ ਨਹੀਂ ਜੇ ਮੈਂ ਕਪੂਰਥਲੇ ਦੀ ਵੀ ਗੱਲ ਕਰਨੀ ਚਾਹਨਾ ਗੁਰਦੁਆਰਾ ਸ਼੍ਰੀ ਬਾਵਿਆਂ ਜਿਹੜਾ ਤਕਰੀਬਨ 100 ਸਾਲ ਪੁਰਾਣਾ ਗੁਰਦੁਆਰਾ ਹੈ ਜਿੱਥੇ ਗੁਰਦੁਆਰਾ ਬਾਵਿਆਂ ਦੀ ਕਮੇਟੀ लगातार सेवा आ रही है अज आम आदमी पार्टी का चेयरमैन सिंह गुरेंद्रपाल पा गुरपाल सिंह गुरपाल सिंह टिंटियन जो इंप्रूवमेंट ट्रस्ट का चेयरमैन बनया है उन्हें अपने परिवार की खातर उ धक्का बहुत किया तकरीबन चार पाँच महीने तो लगातार उत्सा कब्जा कराया होया है और इतने का डिस्ट्रिक एडमिनीट्रेशन ला के दफा एक सौ पताली लाई हुई है ਇੱਥੇ ਵੀ ਦਫਾ 145 ਹੈ ਉਥੇ ਕਪੂਰਥਲਾ ਵੀ 100 ਦਫਾ 145 ਹੈ ਇਹ ਕਿੱਥੋਂ ਦਾ ਨਿਆਇ ਹੈ ਇਹ ਸਰਕਾਰ ਨੇ ਇਹ ਗੁਰੂ ਘਰਾਂ ਦੀ ਰਾਖੀ ਕਰਨੀ ਸੀ ਜਦ ਇਥੇ ਪੁਲਿਸ ਨੇ ਪੈਰੇ ਲਾ ਕੇ ਸੰਗਤਾਂ ਨੂੰ ਆਪਣੇ ਅੱਜ ਸਾਬ ਸ੍ਰੀ ਗੁਰੂ ਨਾਨਕ ਛੋਟੇ ਸਾਹਿਬ ਜਾਦੇ ਵੱਡੇ ਸਾਹਿਬ ਜਾਦੇ ਪੰਦਰਵਾੜਾ સીਧੀ ਥਾਰੇ ਚਲੇ ਨੇ ਸਾਰੀਆਂ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਜਾ ਕੇ ਨਤਬਸ ਸਕੋ ਕੇ ਉਹਨਾਂ ਪੰਜਾਬ ਪਿਆਰਿਆਂ ਦੇ ਮਹਾਨ ਸ਼ਹੀਦਾਂ ਨੂੰ ਛਰਦਾ ਤੇ ਸਤਕਾਰ ਭੇਟ ਕਰਦੀਆਂ ਨੇ ਪਰ ਸਾਡੀਆਂ ਪਾਰਟੀ ਅੱਜ ਦੇ ਲੋਕਾਂ ਦੇ ਆਗੇ ਰੋਸ ਕਰਨੇ ਲਾਗੇ ਇਹ ਸਰਕਾਰ ਤੋਂ ਲਗਾਤਾਰ ਮੰਗ ਕਰ ਰਹੀ ਹੈ ਕਿ ਗੁਰਦੁਆਰਿਆਂ ਦੇ ਕਬਜ਼ੇ ਕਰਨੇ ਬੰਦ ਕਰੋ ਸਾਨੂੰ ਨਿਆਂ ਦਿਓ ਔਰ ਜਿਹੜੇ ਬੰਦੇ ਤੁਸੀਂ ਇੱਥੇ ਵੜੇ ਹੋਏ ਨੇ ਉਹਨਾਂ ਨੂੰ ਹਟਾਓ ਸਾਡੇ ਕੋਲ ਸਪੱਸ਼ਟ ਕਰੇ ਭਗਵੰਤਬਾਨ ਜੀ ਕਿ ਘਪਾ ਤੁਸੀਂ ਗੋਲੀ ਦੇ ਆਰਡਰ ਦਿੱਤੇ ਆ ਜਾਂ ਤੁਹਾਡੇ ਡਿਸਪੀ ਕਮਿਸ਼ਨ ਨੇ ਦਿੱਤੇ ਆ ਇੱਕ ਮਿੰਟ ਲੈਣਾ ਹੋਰ ਜੀ ਸ਼੍ਰੋਮਣੀ ਅਕਾਲੀ ਦਲ ਦੀ 3 ਅਕਾਲ ਤਖਤ ਸਾਹਿਬ ਨੇ ਸਿੰਘ ਸਾਹਿਬ ਗਿਆਨੀ ਰਕਬੀਲ ਸਿੰਘ ਜੀ ਨੇ ਇੱਕ ਇਸ ਸਾਰੀ ਪਾਰਦਾ ਦੀ ਪੜਤਾਲ ਕਰਨ ਵਾਸਤੇ ਪੰਜ ਮੈਂਬਰੀ ਕਮੇਟੀ ਬਣਾਈ ਹੈ ਉਹਦੇ ਵਿੱਚ ਦਾਸ ਹੀ ਸ਼ਾਮਲ ਹੈ ਔਰ ਅਸੀਂ ਸਾਰੇ ਪੰਜ ਮੈਂਬਰੀ ਕਮੇਟੀ ਨੇ ਸਾਰੇ ਹੀ ਨਿਹੰਗ ਸਿੰਘ ਤੋਂ ਨਜਿੱਠੇ ਪੰਡੀਆਂ ਦੇ ਜਾ ਕੇ ਬਿਆਨ ਵੀ ਲੈਣ ਦਾ ਯਤਨ ਕੀਤਾ ਅਸੀਂ ਡੀਸੀ ਕਮਿਸ਼ਨਰ ਡਿਪਟੀ ਕਮਿਸ਼ਨਰ ਕਪੂਰਥਲਾ ਦੇ ਪਿਆਰ ਵੀ ਲੈਣ ਵਾਸਤੇ ਗਏ ਸੀ ਅਸੀਂ ਐਸਐਸਪੀ ਕਪੂਰਥਲਾ ਦੇ ਪਿਆਰ ਵੀ ਲੈਣ ਗਿਆ ਸੀ ਪਰ ਅਸੀਂ ਸਾਨੂੰ ਦੋਨਾਂ ਇਹਨਾਂ ਅਫਸਰਾਂ ਨੇ ਇਹ ਪੁੱਛਣ ਗਿਆ ਸੀ ਡੀਸੀ ਸਾਹਿਬ ਤੁਸੀਂ ਆਰਡਰ ਕੀਤਾ ਹੀ ਗੋਲੀ ਚਲਾਉਂਦਾ ਜਾਂ ਐਸਐਸਪੀ ਸਾਹਿਬ ਤੁਸੀਂ ਕੀਤਾ ਸੀ ਉਹਨਾਂ ਨੇ ਸਾਨੂੰ ਕੋਰਾ ਜਵਾਬ ਦਿੱਤਾ ਉਹ ਕਹਿੰਦੇ ਸਾਡੀ ਸਰਕਾਰ ਆ ਅਸੀਂ ਸਰਕਾਰ ਦੇ ਹੁਕਮਾਂ ਕਰਨਾ ਇਹ ਮੇਰੀਆਂ ਬੇਨਤੀਆਂ ਨੇ ਪਰ ਅਸਲ ਇਹਨਾਂ ਬੇਨਤੀ ਆ ਕਿ ਸਾਰੇ ਸਹੀ ਜੋ ਨਿਆਇ ਹੋ ਇਹਨਾਂ ਸਾਡੀ ਪਹਚਾਈ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਮੇਰੇ ਸਾਥੀਆਂ ਨੇ ਦੱਸਿਆ ਹੈ ਕਿ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਜੋ ਕਿ ਗੁਰਦੁਆਰਾ ਬੇਸ ਸਾਹਿਬ ਦੇ ਬਿਲਕੁਲ ਸਾਹਮਣੇ ਆ ਉੱਥੇ 23 ਤਰੀਕ ਨੂੰ ਸਰਕਾਰ ਨੇ ਗੋਲੀ ਚਲਾ ਕੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਨਰਾਦਰ ਕੀਤਾ ਸੰਗਤਾਂ ਦਾ ਵੀ ਕੀਤਾ ਜੋ ਕਿ ਬਹੁਤ ਹੀ ਮੰਦ ਭਾਗਾ ਹੈ ਜਿੱਦਾਂ ਕਾਂਗਰਸ ਨੇ 1984 ਵਿੱਚ ਰਮੰਦਾਸ ਸਾਹਿਬ ਨੂੰ ਨਿਸ਼ਾਨਾ ਬਣਾਇਆ ਸੀ ਉਸੇ ਤਰ੍ਹਾਂ ਇਹ ਸਰਕਾਰ ਨੇ ਵੀ ਅੱਜ ਇੱਥੇ ਨਿਸ਼ਾਨਾ ਬਣਾਇਆ ਸੁਲਤਾਨਪੁਰ ਚ ਜੋ ਕਿ ਬਹੁਤ ਹੀ ਮੰਦ ਭੰਗਾ ਹੈ ਤੇ ਸਿੱਖ ਕੌਮ ਜਿਹੜੀ ਆ ਇਹ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ ਕਿ ਉਹ ਦਹਾਸਾ ਵਿੱਚ ਇਹ ਅੰਦਾਜੀ ਕਰਨਗੇ ਸੋ ਸਰਕਾਰ ਨੂੰ ਇਹੋ ਹੀ ਬੇਨਤੀ ਹੈ ਕਿ ਪਹਿਲੋਂ ਤੇ ਜਿਨ੍ਹਾਂ ਨੇ ਗੋਲੀ ਚਲਾਈ ਆ ਜਾਂ ਗੇੜ ਗੋਲੀ ਚਲਾਉਣ ਨੂੰ ਕਹਿਣ ਵਾਲੇ ਆ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਸੇਕ ਕੌਮ ਨੂੰ ਇਨਸਾਫ ਮਿਲੇ ਕਿਉਂਕਿ ਸੇਕ ਕੌਮ ਸਭ ਕੁਝ ਬਰਦਾਸ਼ਤ ਕਰ ਸਕਦੀ ਆ ਪਰ ਜੇ ਉਹਦੇ ਗੁੱਸੇ 'ਤੇ ਕੋਈ ਹਮਲਾ ਕਰੇ ਇਹ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ ਇਹ ਇਹ ਸਰਕਾਰ ਨੂੰ ਸਭ ਨੇ ਲੈਣਾ ਚਾਹੀਦਾ ਵਾ ਤੇ ਅੱਗੇ ਤੋਂ ਵੀ ਕਦੇ ਵੀ ਇਹੋ ਜਿਹਾ ਇਹ ਜਿਹੜਾ ਕੰਮ ਨਹੀਂ ਕਰਨਾ ਚਾਹੀਦਾ ਸੋ ਅਸੀਂ ਇਹੋ ਹੀ ਅਪੀਲ ਕਰਦੇ ਆ ਕਿ ਸਰਕਾਰ ਨੂੰ ਉਹਨਾਂ ਦੋਸ਼ੀਆਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ